ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਆਪ ਸਾਰਿਆਂ ਨੂੰ ਇੱਕ ਬੇਨਤੀ ਹੈ ਜੀ, ਵੀਡੀਓ ਨੂੰ ਪੂਰਾ ਦੇਖਿਓ। ਤੇ ਅੱਜ ਦਾ ਵਿਸ਼ੇ ਹੈ ਬਹੁਤ ਹੀ ਬਹੁਤ ਹੀ ਜ਼ਰੂਰੀ ਹੈ ਅੱਜ ਦਾ ਵਿਸ਼ੇ, ਸਾਡੀਆਂ ਅੱਖਾਂ। ਜਦੋਂ ਸਾਡੀਆਂ ਅੱਖਾਂ ਦੀ ਅਸੀਂ ਆਪ ਸੰਭਾਲ ਨਹੀਂ ਕਰਦੇ ਤੇ ਸਾਨੂੰ ਅੱਗੇ ਜਾ ਕੇ ਨੁਕਸਾਨ ਹੁੰਦਾ ਹੈ। ਅਸੀਂ ਕੀ ਕਰਦੇ ਹਾਂ ਕਿ ਬਸ ਜਿੰਨਾ ਹੋ ਸਕੇ ਓਨਾ ਅਸੀਂ ਟੀਵੀ ਦੇਖਦੇ ਹਾਂ, ਰਾਤ ਰਾਤ ਪੂਰਾ ਜਾਗ ਜਾਗ ਕੇ ਫੋਨ ਚਲਾਉਂਦੇ ਹਾਂ ਅਸੀਂ ਬਹੁਤ ਹੀ ਜ਼ਿਆਦਾ, ਨਾਲ ਹੀ ਲੈਪਟਾਪ, ਕੰਪਿਊਟਰ, ਜਿਨ੍ਹਾਂ ਦੇ ਕੰਮ ਹੀ ਕੰਪਿਊਟਰ ਦੇ ਉੱਤੇ ਹਨ ਆਫਿਸ ਵਿੱਚ, ਉਹਨਾਂ ਦੀ ਤੇ ਚਲੋ ਵਿਚਾਰਿਆਂ ਦੀ ਮਜਬੂਰੀ ਹੈ, ਉਹਨਾਂ ਨੇ ਕੰਪਿਊਟਰ ਤੇ ਕੰਮ ਕਰਨਾ ਹੈ। ਅਸੀਂ ਜਿਹੜਾ ਰਾਤ ਰਾਤ ਜਾਗ ਕੇ ਬੱਚਿਆਂ ਨੂੰ ਅਸੀਂ ਦੇਖਦੇ ਹੀ ਨਹੀਂ ਕਿ ਬੱਚੇ ਸਾਡੇ ਕਿੰਨਾ ਫੋਨ ਚਲਾ ਰਹੇ ਹਨ ਤੇ ਅੱਖਾਂ ਤੇ ਕਿੰਨਾ ਭੈੜਾ ਅਸਰ ਹੋ ਰਿਹਾ ਹੈ। ਉਹਦਾ ਅਸਰ ਇਹ ਹੁੰਦਾ ਹੈ ਕਿ ਸਾਡੀਆਂ ਅੱਖਾਂ ਦਾ ਜਿਹੜਾ ਡਾਰਕ ਸਰਕਲ ਹੈ ਨਾ, ਉਹ ਡਾਰਕ ਹੁੰਦੇ ਹੁੰਦੇ ਬਹੁਤ ਹੀ ਜ਼ਿਆਦਾ ਭੈੜੇ ਲੱਗਦੇ ਹਨ। ਫਿਰ ਅਸੀਂ ਉਹਨਾਂ ਦਾ ਇਲਾਜ ਕਿੱਦਾਂ ਕਰੀਏ? ਨਹੀਂ ਹੋ ਸਕਦਾ। ਲੇਕਿਨ ਸਾਡੇ ਪੁਰਾਣੇ ਬਜ਼ੁਰਗ ਜਿਹੜੇ ਹਨ, ਸਦੀਆਂ ਤੋਂ ਹੀ ਵੇਖਿਆ ਹੈ ਤੁਸੀਂ ਕਿ ਘਰ ਵਿੱਚ ਜਿਹੜੀ ਹਲਦੀ ਹੈ, ਹਲਦੀ ਅਸੀਂ ਘਰ ਵਿੱਚ ਯੂਜ਼ ਕਰਦੇ ਹਾਂ, ਰੋਟੀ ਵਿੱਚ, ਸਬਜ਼ੀ ਵਿੱਚ, ਹਰ ਜਗ੍ਹਾ ਕਿਚਨ ਵਿੱਚ ਸਾਡੇ ਹਲਦੀ ਤੋਂ ਬਗੈਰ ਸਾਡੀ ਸਬਜ਼ੀ ਤਿਆਰ ਨਹੀਂ ਹੁੰਦੀ। ਸੋ ਇਸੇ ਤਰ੍ਹਾਂ ਹੀ ਵਿਆਹਾਂ ਸ਼ਾਦੀਆਂ ਦੇ ਵਿੱਚ ਜਦੋਂ ਵੀ ਦੇਖੋ ਤੇ ਬੁਟਨਾ ਲੱਗਦਾ ਹੀ ਲੱਗਦਾ ਹੈ, ਕੁੜੀ ਨੂੰ ਤੇ ਮੁੰਡੇ ਨੂੰ ਹਲਦੀ ਲੱਗਦੀ ਹੈ। ਹਲਦੀ ਦਾ ਹੀ ਬੁਟਨਾ ਤਿਆਰ ਹੁੰਦਾ ਹੈ। ਹਲਦੀ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਲਾਭਦਾਇਕ ਹੈ, ਲੇਕਿਨ ਸਾਨੂੰ ਲੋਕਾਂ ਨੂੰ ਸਮਝ ਨਹੀਂ ਆਉਂਦੀ। ਕਿਤੇ ਸਾਨੂੰ ਅੰਦਰੂਨੀ ਅਗਰ ਸੱਟ ਲੱਗੀ ਹੈ ਤੇ ਅਸੀਂ ਕੀ ਕਰਦੇ ਹਾਂ ਕਿ ਗਰਮ ਦੁੱਧ ਲੈਂਦੇ ਹਾਂ, ਗਰਮ ਦੁੱਧ ਵਿੱਚ ਇੱਕ ਅੱਧਾ ਚਮਚ ਦੁੱਧ ਹਲਦੀ ਪਾ ਕੇ ਪੀਂਦੇ ਹਾਂ ਤੇ ਸਾਡੀ ਦਰਦ ਜਿਹੜੀ ਹੈ ਥੋੜ੍ਹੀ ਬਹੁਤੀ ਠੀਕ ਹੋ ਜਾਂਦੀ ਹੈ। ਬਾਹਰਲੀ ਸੱਟ ਅਗਰ ਸਾਨੂੰ ਕਿਤੇ ਕਿਚਨ ਵਿੱਚ ਕੰਮ ਕਰਦਿਆਂ ਕਰਦ ਲੱਗ ਗਈ, ਕੁਛ ਕੱਟ ਲੱਗ ਗਿਆ ਸਾਡੇ ਹੱਥ ਨੂੰ, ਉੱਥੇ ਵੀ ਅਸੀਂ ਉਸੇ ਟਾਈਮ ਹੀ ਹਲਦੀ ਪਾਉਂਦੇ ਹਾਂ। ਹਲਦੀ ਸਾਡੇ ਜ਼ਖਮ ਨੂੰ ਠੀਕ ਕਰਦੀ ਹੈ। ਇਸੇ ਤਰ੍ਹਾਂ ਹੀ ਅੱਖਾਂ ਦੇ ਡਾਰਕ ਸਰਕਲ ਜਿਹੜੇ ਹਨ, ਉਹ ਹਲਦੀ ਦੇ ਨਾਲ ਵੀ ਠੀਕ ਹੁੰਦੇ ਹਨ। ਹਲਦੀ ਸਾਡੇ ਚਿਹਰੇ ਨੂੰ ਗਲੋ ਕਰਦੀ ਹੈ। ਅਸੀਂ ਕੀ ਕਰਨਾ ਹੈ? ਬਦਾਮ ਦਾ ਤੇਲ ਲੈਣਾ ਹੈ। ਬਦਾਮ ਦਾ ਤੇਲ ਲੈ ਕੇ ਇੱਕ ਚਮਚ ਬਦਾਮ ਦਾ ਤੇਲ ਤੇ ਇੱਕ ਅੱਧਾ ਚਮਚ ਅਸੀਂ ਲੈਣਾ ਹੈ ਜੀ ਹਲਦੀ ਦਾ। ਉਹਦੇ ਵਿੱਚ ਅਸੀਂ ਬਦਾਮ ਦੇ ਤੇਲ ਵਿੱਚ ਹਲਦੀ ਪਾਵਾਂਗੇ ਤੇ ਉਹਨੂੰ ਮਿਕਸ ਕਰਕੇ ਉਹਦਾ ਲੇਪ ਜਿਹਾ ਬਣਾ ਕੇ ਕਰੀਮ ਬਣ ਜਾਏਗੀ। ਉਹ ਅਸੀਂ ਫੇਰ ਆਪਣੀ ਅੱਖਾਂ ਦੇ ਡਾਰਕ ਸਰਕਲ ਉੱਪਰ ਲਗਾਉਣਾ ਹੈ ਰਾਤ ਨੂੰ। ਰਾਤ ਨੂੰ ਜਦੋਂ ਅਸੀਂ ਲਗਾਵਾਂਗੇ ਨਾ, ਤੇ ਸਾਰੀ ਰਾਤ ਸਾਡੀਆਂ ਅੱਖਾਂ ਦੇ ਡਾਰਕ ਸਰਕਲ ਜਿਹੜੇ ਹੈ ਉਹ ਹੌਲੀ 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 ਫਰਕ ਪੈਂਦਾ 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 ਪੈ ਜਾਏਗਾ। ਸਵੇਰੇ ਜਦੋਂ ਉੱਠਣਾ ਹੈ ਨਾ, ਫਿਰ ਉਦੋਂ ਅਸੀਂ ਉਹਨੂੰ ਧੋ ਕੇ ਆਸਤੇ ਆਸਤੇ ਧੋਣਾ ਹੈ, ਰਗੜ ਰਗੜ ਕੇ ਨਹੀਂ ਧੋਣਾ, ਕਿਉਂਕਿ ਅੱਖਾਂ ਦੇ ਲਾਗੇ ਦੀ ਜਿਹੜੀ ਸਕਿਨ ਹੁੰਦੀ ਹੈ ਨਾ, ਬੜੀ ਹੀ ਕੋਮਲ ਹੁੰਦੀ ਹੈ, ਬੜੀ ਹੀ ਨਾਜ਼ੁਕ ਹੁੰਦੀ ਹੈ। ਇਸ ਕਰਕੇ ਉਹਨੂੰ ਅਸੀਂ ਕਾਟਨ ਦੇ ਨਾਲ ਠੰਡਾ ਪਾਣੀ ਲੈ ਕੇ ਤੇ ਉਹਨੂੰ ਥੋੜ੍ਹਾ ਥੋੜ੍ਹਾ ਟੱਚ ਕਰ ਕਰਕੇ ਉਹਨੂੰ ਥੋੜ੍ਹਾ ਥੋੜ੍ਹਾ ਆਸਤੇ ਆਸਤੇ ਸਾਫ਼ ਕਰਨਾ ਹੈ। ਉਹਦੇ ਬਾਅਦ ਅਸੀਂ ਫਿਰ ਉਸੇ ਹੀ ਜਗ੍ਹਾ 'ਤੇ ਜਿੱਥੇ ਅਸੀਂ ਲੇਪ ਲਗਾਇਆ ਹਲਦੀ ਦਾ, ਉੱਥੇ ਅਸੀਂ ਫਿਰ ਹੌਲੀ ਹੌਲੀ ਆਪਣੀ ਅੱਖਾਂ 'ਤੇ ਬਦਾਮ ਦਾ ਤੇਲ ਥੋੜ੍ਹਾ ਥੋੜ੍ਹਾ ਲਗਾ ਸਕਦੇ ਹਾਂ, ਕਿਉਂਕਿ ਸਾਡੀਆਂ ਅੱਖਾਂ ਜਿਹੜੀਆਂ ਹਨ ਬਹੁਤ ਹੀ ਕੀਮਤੀ ਹਨ। ਇਹਨਾਂ ਅੱਖਾਂ ਦੀ ਕੀਮਤ ਅਸੀਂ ਨਹੀਂ ਪਛਾਣਦੇ। ਸੋ ਇਸ ਕਰਕੇ ਸਾਨੂੰ ਆਪਣੀ ਅੱਖਾਂ ਦਾ ਧਿਆਨ ਖਾਸ ਕਰਕੇ ਰੱਖਣਾ ਚਾਹੀਦਾ ਹੈ। ਆਪ ਜੀ ਨੂੰ ਸਕਰੀਨ ਉੱਪਰ ਸਕਰੀਨਸ਼ਾਟ ਮਿਲ ਜਾਏਗਾ ਜੀ ਹਲਦੀ ਅਤੇ ਬਦਾਮ ਦੇ ਤੇਲ ਦਾ। ਸੋ ਆਪ ਸਾਰਿਆਂ ਨੂੰ ਬੇਨਤੀ ਹੈ, ਆਪਣੀਆਂ ਅੱਖਾਂ ਦਾ ਆਪ ਧਿਆਨ ਰੱਖੋ। ਤੁਸੀਂ ਇਹ ਵੀ ਕਰ ਸਕਦੇ ਹੋ ਕਿ ਰਾਤ ਨੂੰ ਬਦਾਮ ਭਿਉਂ ਕੇ ਸਵੇਰੇ ਉੱਠ ਕੇ ਫਿਰ ਉਹਨਾਂ ਬਦਾਮਾਂ ਨੂੰ ਛਿੱਲ ਕੇ ਤੇ ਉਹਦੀ ਗਿਰੀ ਦਾ ਜਿਹੜਾ ਦੁੱਧ ਹੁੰਦਾ ਹੈ ਉਹਨੂੰ ਪੀਸ ਲੈਣਾ, ਬਦਾਮ ਦੀ ਗਿਰੀ ਨੂੰ, ਤੇ ਉਹਦਾ ਦੁੱਧ ਤੁਸੀਂ ਆਪਣੀ ਅੱਖਾਂ ਦੇ ਡਾਰਕ ਸਰਕਲ ਉੱਪਰ ਲਗਾ ਸਕਦੇ ਹੋ। ਦਿਨ ਨੂੰ ਦਿਨੇ ਲਗਾ ਸਕਦੇ ਹੋ, ਰਾਤ ਨੂੰ ਤੁਸੀਂ ਲਗਾਓ ਲੇਪ, ਦਿਨੇ ਤੁਸੀਂ ਲਗਾਓ ਬਦਾਮਾਂ ਦੀ ਗਿਰੀ ਦਾ ਦੁੱਧ। ਇਸ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਅੱਖਾਂ ਦਾ ਡਾਰਕ ਸਰਕਲ ਹੈ ਨਾ, ਉਹ ਹੌਲੀ ਹੌਲੀ ਫਰਕ ਪੈਂਦਾ ਪੈਂਦਾ ਫਰਕ ਪੈ ਜਾਏਗਾ। ਸੋ ਆਪ ਸਾਰੇ ਹੀ ਵੀਡੀਓ ਨੂੰ ਪੂਰਾ ਦੇਖਿਓ, ਲਾਈਕ, ਸ਼ੇਅਰ।